ਮੈਨੂੰ ਦੱਸ ਖਾਂ ਸ਼ਹਿਰ ਲਾਹੌਰ ਅੰਦਰ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ। ਤੈਨੂੰ ਦੱਸਾਂ ਮੈਂ ਸ਼ਹਿਰ ਲਾਹੌਰ ਅੰਦਰ ਲੱਖਾਂ ਬੂਹੇ ਤੇ ਲੱਖਾਂ ਹੀ ਬਾਰੀਆਂ ਨੇ। ਮੈਨੂੰ ਦੱਸ ਖਾਂ ਇੱਥੋਂ ਦੀਆਂ ਖੂਹੀਆਂ ਕਿੰਨੀਆਂ ਮਿੱਠੀਆਂ ਤੇ ਕਿੰਨੀਆਂ ਖਾਰੀਆਂ ਨੇ। ਉਹ ਜਿਨ੍ਹਾਂ ਖੂਹਾਂ ਤੋਂ ਭਰਨ ਮਹਿਬੂਬ ਪਾਣੀ, ਉਹ ਮਿੱਠੀਆਂ ਤੇ ਬਾਕੀ ਖਾਰੀਆਂ ਨੇ। ਮੈਨੂੰ ਦੱਸ ਖਾਂ ਇੱਥੋਂ ਦੀਆਂ ਥਾਵਾਂ ਕਿੰਨੀਆਂ ਹੌਲੀਆਂ ਤੇ ਕਿੰਨੀਆਂ ਭਾਰੀਆਂ ਨੇ। ਔਰ ਜਿਨ੍ਹਾਂ ਥਾਵਾਂ ਤੇ ਇਸ਼ਕ ਧਮਾਲ ਪਾਈ, ਉਹ ਹੌਲੀਆਂ ਤੇ ਬਾਕੀ ਭਾਰੀਆਂ ਨੇ। ਔਰ ਉੱਚੇ ਬੁਰਜ ਲਾਹੌਰ ਦੇ, ਇੱਥੇ ਬਲਦੇ ਚਾਰ ਮਿਸਾਲ, ਇੱਕ ਪਾਸੇ ਦਾ ਦਾਤਾ ਮਾਲਕ, ਇੱਕ ਦਾ ਮਾਧੋ ਲਾਲ। ਇੱਥੇ ਹੀ ਇਹ ਮੀਆਂ ਮੀਰ ਦੀ ਬਸਤੀ, ਇੱਥੇ ਹੀ ਸ਼ਾਹ ਜਮਾਲ। ਉੱਚੇ ਬੁਰਜ ਲਾਹੌਰ ਦੇ, ਇੱਥੇ ਬਲਦੇ ਚਾਰ ਮਿਸਾਲ। और मुगल मलका नूरजहां ने कहा था कि लाहौर रा बजान बराबर खरीदाइम, जां दादेम व जन्नत दीगर खरीदाइम। ये बातें हैं जिन्होंने लाहौर में मेरे पाँव में जंजीर डाली हुई है। और फिर सबसे बड़ी बात यह है कि